ਲਓ ਬਾਈ ਜੀ, ਖਾਨ ਸਾਹਿਬ ਦੇ ਆਏ ਆਪਾਂ ਦੁਕਾਨ ਤੇ ਹੁਣ ਅੱਜ ਬੀਜ ਭੰਡਾਰ ਤੇ। ਤੇ ਹੁਣ ਆਪਾਂ ਪੁੱਛਦੇ ਆਂ ਵੀ ਆਹ ਸਾਰੀ ਪੀਚੀ ਆਈ ਹੋਈ ਹੈ, ਜਿਹਨੂੰ ਗੰਢੀ ਕਹਿੰਦੇ ਆ। ਤੇ ਕੀ ਰੇਟ ਹੈ ਖਾਨ ਸਾਹਿਬ?
ਸੌ ਰੁਪਏ ਕਿਲੋ ਜੀ।
ਸੌ ਰੁਪਏ ਕਿਲੋ। ਤੇ ਆ ਜਿਹੜਾ ਗੋਭੀ ਆਈ ਹੈ ਹੁਣ?
ਇਹ ਹਜ਼ਾਰਾਂ ਚ ਲੈਣੀ ਹੈ, ਪੰਜ ਸੌ ਰੁਪਏ ਹਜ਼ਾਰ ਹੈ। ਜੇ ਪਰਚੂਨ ਚ ਲੈਣੀ ਹੈ, ਸੌ ਬੂਟਾ ਸੌ ਰੁਪਏ ਦਾ।
ਵੀ ਮੰਨ ਲਓ ਇੱਕ ਰੁਪਏ ਦਾ ਬੂਝਾ ਹੋ ਗਿਆ।
ਸੌ ਬੂਟੇ ਦੀ ਸੌ ਬੂਟੇ ਦੀ ਗੁੱਟੀ ਹੁੰਦੀ ਹੈ ਸੌ ਰੁਪਏ ਦੀ।
ਤੇ ਹੋਰ ਕੀ ਕੀ ਵੈਰਾਈਟੀਆਂ ਆਈਆਂ?
ਹੋਰ ਬੈਂਗਣ ਬੈਂਗਣੀ ਆਉਂਦਾ, ਟਮਾਟਰ ਆਉਂਦਾ।
ਟਮਾਟਰ, ਬੈਂਗਣੀ।
ਹਾਂਜੀ।
ਤੇ ਜਿਹੜੀ ਬੰਦ ਗੋਭੀ ਆ ਉਹ ਕਦੋਂ ਆਊਗੀ?
ਬੰਦ ਗੋਭੀ ਦਾ ਪੰਦਰਾਂ ਦਿਨ ਠਹਿਰ ਕੇ ਆਊਗੀ, ਹਾਈਵੇਟ 'ਚ ਵਧੀਆ ਜਾਊਗੀ।
ਤੇ ਜਿਹੜੀ ਮਿਰਚ ਆਊਗੀ?
ਮਿਰਚ ਵੀ ਠਹਿਰ ਕੇ ਆਊਗੀ, ਵਧੀਆ ਜਾਊਗੀ।
ਵਧੀਆ ਚ ਆਊਗੀ। ਬਾਕੀ ਨੰਬਰ ਤੁਹਾਡਾ ਮੈਂ ਦੇਤਾ ਤੇ ਉਹ ਵਿੱਚ ਆ ਜਾਊ ਆਪੇ ਵੀਡੀਓ ਦੇ। ਤੇ ਹੋਰ ਮੰਨ ਲਾ ਵੀ ਦੁਕਾਨ ਜਿਹੜੀ ਇੱਥੇ ਅਸੀਂ ਚੱਕ ਕੇ ਸਾਹਮਣੇ ਕਰ ਲਈ ਪਹਿਲਾਂ ਵਾਲੀ ਦੁਕਾਨ ਦੇ।
ਹਾਂ, ਸਾਹਮਣੇ ਦੁਕਾਨ ਕਰ ਲਈ ਪਹਿਲਾਂ।
ਛੋਟੀਆਂ ਗੰਢੀਆਂ ਲਿਆਏ ਆ ਬਾਈ ਜੀ, ਪੀਚੀਆਂ ਵੀ ਕਹਿੰਦੇ ਇਹਨਾਂ ਨੂੰ, ਗੰਢੀਆਂ ਵੀ ਕਹਿ ਦਿੰਦੇ ਆ। ਐਸ ਲੋਟ ਬੰਨੀਆਂ ਇਹ ਗੁੱਛਿਆਂ 'ਚ। ਤੇ ਆਪਾਂ ਲਿਆਏ ਪੰਜਾਹ ਰੁਪਏ ਕਿੱਲੋ। ਆਹ ਸਾਰੀਆਂ ਛਾਂਟਾ ਛਾਂਟੀ ਇਹਦੀ ਕਰੀ ਜਾਂਦੇ ਸੀ, ਬੱਠਲ 'ਚ ਭਰੀ ਜਾਂਦੇ ਆ। ਆਹ ਫੂਸ ਨਿਕਲਿਆ, ਇੱਧਰ ਵੀ ਫੂਸ ਨਿਕਲਿਆ, ਤੇ ਹਜੇ ਇਹਦੇ ਵਿੱਚ ਪੰਗਾ ਗੱਟੇ ਦੇ। ਤੇ ਸਾਰੇ ਸੌ ਰੁਪਏ ਬੋਲਦੇ ਆ ਤੇ ਆਪਾਂ ਪੰਜਾਹ ਰੁਪਏ ਲਏ ਆ ਰਾਮਾ ਮੰਡੀ ਤੋਂ। ਰਾਮਾ ਮੰਡੀ ਜੱਗੇ ਦੀ ਦੁਕਾਨ ਦੇ ਨਾਲ ਇੱਕ ਹੋਰ ਨਵੀਂ ਦੁਕਾਨ ਹੈ, ਉੱਥੋਂ ਤੁਸੀਂ ਲਿਆ ਸਕਦੇ ਹੋ। ਜਦੋਂ ਜਾ ਕੇ ਪੁੱਛੋਗੇ ਕੋਈ ਸੌ ਰੁਪਏ ਬੋਲੂ, ਕੋਈ ਅੱਸੀ ਰੁਪਏ ਬੋਲੂ। ਆਪਾਂ ਲਿਆਏ ਪੰਜਾਹ ਰੁਪਏ। ਕੋਈ ਬਾਹਲੀਆਂ ਮੋਟੀਆਂ ਨਹੀਂ ਗੰਢੀਆਂ, ਇਹ ਸਹੀ ਗੰਢੀਆਂ ਜਮਾਂ ਤੇ ਬਰੀਕ ਗੰਢੀਆਂ ਇਹ। ਤੇ ਜਿਹੜੀ ਮੋਟੀ ਗੰਢੀ ਹੁੰਦੀ ਹੈ ਫਿਰ ਉਹ ਆਪਾਂ ਨੂੰ ਮਹਿੰਗੀ ਪੈਂਦੀ ਹੈ। ਤੇ ਆ ਲਿਆਂਦੇ ਆਪਾਂ। ਮੈਂ ਕਿਹਾ ਭਰਾਵਾਂ ਨੂੰ ਦੱਸ ਦੇ ਕਿ ਜਿਹੜਾ ਨੇ ਸਬਜ਼ੀ ਲਾਉਣੀ ਹੈ ਘਰ ਵਾਸਤੇ ਜਾਂ ਵੇਚਣ ਵਾਸਤੇ। ਤੇ ਆਹ ਸਾਰਾ ਫੂਸ ਆਪਾਂ ਕੱਢਤਾ, ਹੁਣ ਛਾਂਟਾ ਛਾਂਟੀ ਇਹਦੀ ਕਰੀ ਹੈ, ਹੁਣ ਛਾਂਟ ਕੇ ਤੇ ਲਿਆਵਾਂਗੇ ਬਸ। ਤੇ ਆਹ ਪਏ ਇਹਦੇ ਵਿੱਚੋਂ ਹਜੇ ਕੱਢਣੇ ਸੀ। ਤੇ ਅੱਗੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ, ਫਿਰ ਗਾਹਾਂ ਭਰਾਵਾਂ ਨੂੰ ਪਤਾ ਲੱਗ ਜੇ। ਲਓ ਬਾਈ ਜੀ, ਅਨਵਰ ਖਾਨ ਮਹਿੰਗਾ ਤਲਵੰਡੀ ਸਾਬੋ ਵਾਲਾ ਖਾਨ ਮਹਿੰਗਾ ਪੀਚੀ 'ਚ, ਜਿਹੜੀ ਛੋਟੀ ਹੈ ਗੰਢੀ ਉਹਦੇ 'ਚ ਮਹਿੰਗਾ ਇਹ ਸੌ ਰੁਪਏ ਬੋਲਦਾ ਅਤੇ ਰਾਮਾ ਮੰਡੀ ਪੰਜਾਹ ਰੁਪਏ ਮਿਲਦੀ ਹੈ। ਇੱਥੇ ਗੋਭੀ ਸਸਤੀ ਹੈ ਤਲਵੰਡੀ ਸਾਬੋ ਖਾਨ ਕੋਲੇ, ਪੰਜਾਹ ਪੈਸੇ ਬੂਝਾ, ਉੱਥੇ ਇੱਕ ਰੁਪਈਏ ਬੂਝਾ। ਜੇ ਇੱਥੇ ਲੈਣੀ ਹੈ ਗੁੱਟੀ ਇੱਕ ਤਾਂ ਇੱਕ ਰੁਪਈਏ ਪੈਂਦੀ ਹੈ ਆਪਾਂ ਨੂੰ ਗੋਭੀ। ਜੇ ਆਪਾਂ ਬੁੱਕ ਕਰਾਉਣੇ ਆ ਹਜ਼ਾਰ ਬੂਝਾ ਫਿਰ ਆਪਾਂ ਨੂੰ ਪੰਜਾਹ ਪੈਸੇ ਪੈਂਦੀ ਹੈ। ਇੱਥੇ ਆਹ ਫਰਕ ਹੈ। ਬਾਕੀ ਫੱਕਾਂ ਸਾਰੀਆਂ ਆਈਆਂ ਹੋਈਆਂ, ਬੈਂਗਣਾਂ ਦੀ, ਬੈਂਗਣੀ ਦੀ, ਟਮਾਟਰਾਂ ਦੀ ਅਤੇ ਗੋਭੀ ਦੀ। ਜਿਹੜੀ ਬੰਦ ਗੋਭੀ ਅਤੇ ਮਿਰਚਾਂ ਦੀ ਵਰਾਇਟੀ ਹੈ ਉਹ ਕੁਛ ਦਿਨ ਬਾਅਦ ਆਊਗੀ।
ਤੇ ਬਾਕੀ ਬੀਜ ਹਰੇਕ ਮਿਲ ਜਾਂਦਾ, ਸਾਰੀਆਂ ਵਰਾਇਟੀਆਂ ਮਿਲ ਜਾਂਦੀਆਂ। ਤੇ ਆਹ ਦੁਕਾਨ ਦੇ ਵਿੱਚ ਸਾਰਾ ਬੀਜ ਪਿਆ। ਤੇ ਜਿਹੜੀ ਦੁਕਾਨ ਆ ਗੁਰੂ ਘਰ ਦੀਆਂ ਦੁਕਾਨਾਂ ਹੁਣ ਬਣੀ ਜਾਂਦੀਆਂ ਨੇ, ਸਾਹਮਣੇ ਕਰ ਲਈ ਦੁਕਾਨ ਪੁਰਾਣੇ ਬੱਸ ਸਟੈਂਡ 'ਚ ਬੋਰਡ ਥੱਲੇ। ਤੇ ਆ ਅੱਗੇ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਨੰਬਰ ਵੀ ਤੁਹਾਨੂੰ ਖਾਨ ਸਾਹਿਬ ਦਾ ਦੇ ਦਿੰਦਾ, ਕਿਸੇ ਨੇ ਫੋਨ ਤੇ ਗੱਲ ਕਰਨੀ ਹੈ ਜਾਂ ਕੋਈ ਵਰਾਇਟੀ ਬੁੱਕ ਕਰਾਉਣੀ ਹੈ ਫੱਕ, ਆਹ ਨੰਬਰ ਹੈ, ਇਹ 'ਤੇ ਫੋਨ ਕਰ ਸਕਦੇ ਹੋ। ਤੇ ਅੱਗੇ ਸ਼ੇਅਰ ਕਰਨ ਵਾਲਾ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ, ਤੇ ਭਰਾ ਬਣ ਕੇ ਅੱਗੇ ਲਾਈਕ ਸ਼ੇਅਰ ਕਰ ਦਿਆ ਕਰੋ।